ਹਲਕਾ ਪੱਛਮੀ ਦੇ ਇੰਚਾਰਜ ਬਲਬੀਰ ਸਿੰਘ ਬੱਬੀ ਪਹਿਲਵਾਨ ਨੇ ਆਗਾਮੀ ਚੋਣਾਂ ਦੇ ਮੱਦੇਨਜ਼ਰ ਇੱਕ ਅਹਿਮ ਮੀਟਿੰਗ ਕੀਤੀ। ਇਸ ਮੌਕੇ ਭਾਰੀ ਗਿਣਤੀ ਵਿੱਚ ਵਰਕਰਾਂ ਨੇ ਸ਼ਮੂਲੀਅਤ ਕੀਤੀ। ਇਸ ਮੌਕੇ ਬੱਬੀ ਨੇ ਸੰਬੋਧਨ ਕਰਦਿਆਂ ਕਿਹਾ ਕਿ ਕਾਂਗਰਸ ਨੂੰ ਮਜ਼ਬੂਤ ਕਰਨ ਅਤੇ ਕਾਂਗਰਸ ਪਾਰਟੀ ਦੀਆਂ ਨੀਤੀਆਂ ਨੂੰ ਘਰ ਘਰ ਪਹੁੰਚਾਉਣ ਲਈ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਅਤੇ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਸ਼ਹਿਰੀ ਪ੍ਰਧਾਨ ਅਸ਼ਵਨੀ ਪੱਪੂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਨਵੀਆਂ ਨਿਯੁਕਤੀਆਂ ਕੀਤੀਆਂ ਜਾ ਰਹੀਆਂ ਹਨ, ਜਿਸ ਦੇ ਚੱਲਦੇ ਗੁਰਪ੍ਰੀਤ ਸਿੰਘ ਕੰਤਾ ਨੂੰ ਜ਼ਿਲ੍ਹਾ ਸ਼ਹਿਰੀ ਦਾ ਸੈਕਟਰੀ ਨਿਯੁਕਤ ਕਰ ਨਿਯੁਕਤੀ ਪੱਤਰ ਦਿੱਤਾ ਗਿਆ ਹੈ। ਉਹਨਾਂ ਨਵ ਨਿਯੁਕਤ ਅਹੁਦੇਦਾਰ ਗੁਰਪ੍ਰੀਤ ਕੰਤਾ ਨੂੰ ਵਧਾਈ ਦਿੰਦੇ ਹੋਏ ਕਿਹਾ ਕਿ ਕਾਂਗਰਸ ਦੀਆਂ ਨੀਤੀਆਂ ਨੂੰ ਘਰ ਘਰ ਪਹੁੰਚਾ ਕੇ ਕਾਂਗਰਸ ਸਰਕਾਰ ਸਮੇਂ ਦਿੱਤੀਆਂ ਜਾਣ ਵਾਲੀਆਂ ਲੋਕ ਭਲਾਈ ਸਕੀਮਾਂ ਬਾਰੇ ਲੋਕਾਂ ਨੂੰ ਜਾਣਕਾਰੀ ਦੇ ਕੇ ਕਾਂਗਰਸ ਨਾਲ ਜੋੜਨ ਵਿੱਚ ਆਪਣਾ ਯੋਗਦਾਨ ਪਾਉਣ। ਇਸ ਮੌਕੇ ਗੁਰਪ੍ਰੀਤ ਕੰਤਾ ਨੇ ਬੱਬੀ ਪਹਿਲਵਾਨ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਪਾਰਟੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਗੁਰੂ ਨਗਰੀ ਦੇ ਨੌਜਵਾਨਾਂ ਅਤੇ ਹਰੇਕ ਵਰਗ ਨੂੰ ਨਾਲ ਲੈ ਕੇ ਚੱਲਣਗੇ। ਉਹਨਾਂ ਇਸ ਮੌਕੇ ਆਏ ਆਪਣੇ ਸਾਥੀਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਇਸ ਮੌਕੇ ਵਿਜੇ ਕੁਮਾਰ ਪੀਏ, ਪ੍ਰਮੋਦ ਰਾਜਾ, ਵਿਜੇ ਕੁਮਾਰ ਵਾਰਡ ਨੰਬਰ 70, ਸੰਦੀਪ ਸਿੰਘ, ਪਵਨ ਕੁਮਾਰ ਰੂਬੀ, ਤਰਨ ਅਰੋੜਾ, ਨਿਰਮਲ ਸਿੰਘ ਨੀਟਾ, ਅਜੀਤ ਸਿੰਘ ਗੋਲਡੀ, ਸਤਪਾਲ, ਤਰਨਪ੍ਰੀਤ ਸਿੰਘ ਸੰਨੀ, ਬਿਹਾਰੀ ਲਾਲ, ਬਿੱਲਾ ਪ੍ਰਧਾਨ, ਲਾਲੀ ਪ੍ਰਧਾਨ, ਬਲਬੀਰ ਸਿੰਘ ਲਾਲੀ, ਜਨਰਲ ਸਕੱਤਰ ਆਦਿ ਮੌਜੂਦ ਸਨ।
ਅੱਜ ਮੇਰੇ ਬਹੁਤ ਹੀ ਸਤਿਕਾਰਯੋਗ ਛੋਟੇ ਵੀਰ ਗੁਰਪ੍ਰੀਤ ਸਿੰਘ ਕੰਤਾ, ਜਿਹੜਾ ਬਹੁਤ ਸਮੇਂ ਤੋਂ, ਬਹੁਤ ਸਮੇਂ ਤੋਂ ਪਾਰਟੀ ਦੀ ਸੇਵਾ ਕਰ ਰਿਹਾ ਸੀ ਔਰ ਹਰ ਕਾਂਗਰਸ ਪਾਰਟੀ ਦੇ ਪ੍ਰੋਗਰਾਮ 'ਚ ਵੱਧ ਚੜ੍ਹ ਕੇ ਹਿੱਸਾ ਲੈਂਦਾ ਸੀ ਔਰ ਖਾਸ ਕਰਕੇ ਇਹਨਾਂ ਦਾ ਪਰਿਵਾਰ ਸ਼ੁਰੂ ਤੋਂ ਹੀ ਕਾਂਗਰਸ ਨਾਲ ਜੁੜਿਆ ਸੀ। ਪਿਛਲੇ ਦਿਨੀਂ ਸ਼੍ਰੀ ਓਮ ਪ੍ਰਕਾਸ਼ ਸੋਨੀ ਸਾਹਿਬ ਕੋਲ ਜਾ ਕੇ ਆਸ਼ੀਰਵਾਦ ਦਵਾਇਆ ਸੀ ਤੇ ਸੋਨੀ ਸਾਹਿਬ ਨੇ ਕਿਹਾ ਸੀ ਕਿ ਨੌਜਵਾਨਾਂ ਦੀ ਲੋੜ ਹੈ ਔਰ ਇਹੋ ਜਿਹੇ ਨੌਜਵਾਨ ਨੂੰ ਪਾਰਟੀ ਵਿੱਚ ਮਾਨ ਸਨਮਾਨ ਮਿਲਣਾ ਚਾਹੀਦਾ। ਸੋ ਅੱਜ ਜ਼ਿਲ੍ਹਾ ਕਾਂਗਰਸ ਕਮੇਟੀ ਸ਼ਹਿਰੀ ਦੇ ਪ੍ਰਧਾਨ ਸ਼੍ਰੀ ਅਸ਼ਵਨੀ ਪੱਪੂ ਜੀ ਮੇਰਾ ਛੋਟਾ ਵੀਰ ਵਿਕਾਸ ਸੋਨੀ ਜੀ, ਉਹਨਾਂ ਨੇ ਵੀ ਆਉਣਾ ਸੀ, ਲੇਕਿਨ ਕੁਝ ਕਾਰਨਾਂ ਕਰਕੇ ਉਹ ਬਾਹਰ ਗਏ ਨੇ ਚੰਡੀਗੜ੍ਹ, ਕਿਉਂਕਿ ਰਾਜਾ ਵੜਿੰਗ ਜੀ ਅੱਜ ਚੰਡੀਗੜ੍ਹ ਸੀ, ਸੋ ਉੱਥੇ ਉਹਨਾਂ ਦੀ ਕੋਈ ਡਿਊਟੀ ਸੀ, ਉੱਥੇ ਗਏ ਸੀ, ਜਿਸ ਕਰਕੇ ਉਹਨਾਂ ਮੈਨੂੰ ਆਖਿਆ ਕਿ ਤੁਸੀਂ ਆਪਣੇ ਛੋਟੇ ਵੀਰ ਨੂੰ ਨਿਯੁਕਤੀ ਪੱਤਰ ਦੇਣਾ ਔਰ ਇਹਦੀ ਪਿੱਠ ਵੀ ਪੂਰੀ ਤਰ੍ਹਾਂ ਥਪਥਪਾਉਣੀ ਆ ਤਾਂ ਕਿ ਤਗੜਾ ਹੋ ਕੇ ਇਹ ਕਾਂਗਰਸ ਪਾਰਟੀ ਦੀ ਸੇਵਾ ਕਰ ਸਕੇ। ਮੈਨੂੰ ਆਸ ਹੈ ਕਿ ਇਹੋ ਜਿਹੇ ਨੌਜਵਾਨ ਜਿਹੜੇ ਆ ਇਹ ਪਾਰਟੀ 'ਚ ਆਉਣਗੇ, ਕਿਉਂਕਿ ਸਮਾਂ ਜਿਹੜਾ ਅੱਗੇ ਨੌਜਵਾਨਾਂ ਦਾ ਤੇ ਇਹ ਯੂਥ ਚੋਂ ਨਿਕਲੇ ਨੇ, ਲੇਕਿਨ ਅੱਜ ਲੋੜ ਹੈਗੀ ਇਹਨਾਂ ਨੌਜਵਾਨਾਂ ਦੀ ਸਾਨੂੰ। ਪਾਰਟੀ ਦਾ ਵਾਗਡੋਰ ਹੁਣ ਇਹਨਾਂ ਨੇ ਸਾਂਭਣੀ ਆ। ਸੋ ਮੈਂ ਆਸ ਰੱਖਦਾ ਇਲਾਕਾ ਨਿਵਾਸੀਆਂ ਦੇ, ਕਿਉਂਕਿ ਉਹ ਵੀ ਇਹਨੂੰ ਪੂਰਾ ਪਿਆਰ ਕਰਦੇ ਆ ਤੇ ਆਪਣਾ ਪਿਆਰ ਵੀ ਦੇਣਗੇ, ਉੱਥੇ ਇਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਵੀ ਚੱਲਣਗੇ। ਸੋ ਅੱਜ ਇਹਨੂੰ ਮੈਂ ਆਪਣਾ ਅੰਮ੍ਰਿਤਸਰ ਸ਼ਹਿਰੀ ਦਾ ਸੈਕਟਰੀ ਨਿਯੁਕਤ ਕੀਤਾ ਔਰ ਆਸ ਕੀਤੀ ਆ ਕਿ ਇਹ ਤਗੜਾ ਹੋ ਕੇ ਪਾਰਟੀ ਨੀਤੀਆਂ ਨੂੰ ਘਰ ਘਰ ਪਹੁੰਚਾਏਗਾ। ਆਉਣ ਵਾਲੇ ਕਾਰਪੋਰੇਸ਼ਨ ਦੇ ਇਲੈਕਸ਼ਨਾਂ ਦੇ ਵਿੱਚ ਜਿਹੜਾ ਵੀ ਕੌਂਸਲਰ ਨੂੰ ਇੱਥੋਂ ਟਿਕਟ ਮਿਲੇਗੀ, ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੇਗਾ ਔਰ ਉਹਦੀ ਜਿੱਤ ਨੂੰ ਯਕੀਨੀ ਬਣਾਉਣ 'ਚ ਆਪਣਾ ਪੂਰਾ ਯੋਗਦਾਨ ਦੇਵੇਗਾ।
ਬੋਲੋ। ਮੈਂ ਹੈਗਾ ਗੁਰਪ੍ਰੀਤ ਸਿੰਘ ਕੰਤਾ, ਖੰਡ ਵਾਲੇ ਕੰਤਾ ਡੇਅਰੀ ਤੋਂ। ਜਿਹੜਾ ਅੱਜ ਮੈਨੂੰ ਨਿਯੁਕਤੀ ਪੱਤਰ ਮਿਲਿਆ ਵਾ ਕਾਂਗਰਸ ਪਾਰਟੀ ਵੱਲੋਂ, ਮੈਂ ਆਪਣਾ ਪੂਰੇ ਮਾਣ ਤਾਣ ਦੇ ਨਾਲ ਪੂਰਾ ਕੰਮ ਕਰੂੰਗਾ ਕਿ ਬੱਬੀ ਭਲਵਾਨ ਜੀ ਉਹਨਾਂ ਦੇ ਨਾਲ ਤੁਰ ਕੇ, ਨਾਲ ਬਹਿ ਕੇ, ਇਹਨਾਂ ਦੇ ਆਸ਼ੀਰਵਾਦ ਦੇ ਨਾਲ ਕੰਮ ਕਰਾਂਗਾ। ਜੋ ਵੀ ਉਹਨਾਂ ਦੇ ਨਾਲ ਜਾ ਕੇ ਉਹਨਾਂ ਦੇ ਕੰਮ ਉਪਰਾਲੇ ਕੀਤੇ ਜਾਣਗੇ, ਮਸਲੇ ਹੱਲ ਕੀਤੇ ਜਾਣਗੇ। ਜੋ ਵੀ ਮਸਲੇ ਆਉਣਗੇ ਕਿੰਨਾ ਮੁਹੱਲੇ ਦੇ, ਸ਼ਹਿਰ ਦੇ, ਕਿੱਥੋਂ ਦੇ ਵੀ, ਉਹ ਬੱਬੀ ਭਲਵਾਨ ਜੀ ਤੱਕ ਲੈ ਕੇ ਜਾਵਾਂਗੇ ਤੇ ਇਹਨਾਂ ਨੇ ਮਸਲੇ ਸਾਰੇ ਹੱਲ ਕਰਾਉਣੇ ਮੇਰੇ ਨਾਲ ਰਲ ਕੇ।